ਸਾਲ ਤੋਂ ਉੱਤੇ ਦਾ ਖੁਦ ਦਾ ਪੋਲੀਟੀਕਲ ਤਜਰਬਾ ਵਾ। ਮੈਂ ਥਰਡ ਟਾਈਮ ਐਮਐਲਏ ਇਲੈਕਟ ਹੋ ਕੇ ਆਇਆ। 1.5 ਲੱਖ ਆਦਮੀ ਮੇਰੇ ਤੇ ਫੇਥ ਰਿਪੋਜ਼ ਕਰਦਾ again and again and again and again. I have been former leader of opposition of Punjab. At this point Congress party ਨੇ ਮੈਨੂੰ ਜਿਹੜਾ ਸਾਰਾ ਕਿਸਾਨ ਵਿੰਗ ਆ ਕਾਂਗਰਸ ਦਾ, ਉਹਦਾ ਮੈਨੂੰ ਪ੍ਰਧਾਨ ਯਾਨੀ ਕਿ ਅਧਿਅਕਸ਼ ਥਾਪਿਆ ਹੋਇਆ ਵਾ। ਇੰਨੀਆਂ ਸਾਰੀਆਂ ਗੱਲਾਂ ਹੋਣ ਦੇ ਬਾਵਜੂਦ ਮੈਨੂੰ ਡਰੱਗ ਮਾਫੀਆ ਗਰਦਾਨਿਆ ਜਾ ਰਿਹਾ। ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਇੱਕ ਪੁਰਾਣੇ ਪੰਜਾਬ ਦੇ ਨੋਨ ਅਕਾਲੀ ਲੀਡਰ ਰਹੇ ਨੇ, ਐਨਐਸਏ ਦੀਆਂ ਜੇਲ੍ਹਾਂ ਕੱਟੀਆਂ ਪੰਜਾਬ ਦੀ ਖਾਤਰ। ਐਮਰਜੈਂਸੀ ਦੇ ਵਿਰੋਧ ਵਿੱਚ 19 ਮਹੀਨੇ ਉਹਨਾਂ ਨੇ ਫਿਰੋਜ਼ਪੁਰ ਜੇਲ੍ਹ ਕੱਟੀ। ਸੋ ਕਹਿਣ ਤੋਂ ਭਾਵ ਕਿ ਅਸੀਂ ਇੱਦਾਂ ਦੇ ਵਿਅਕਤੀ ਨੇ ਔਰ 3 ਕਰੋੜ ਆਬਾਦੀ ਅਗਰ ਹੈਗੀ, 3 ਕਰੋੜ ਹੀ ਜਾਣਦੀ ਆ ਕਿ ਮੈਂ ਬੇਗੁਨਾਹ ਵਾਂ ਔਰ ਮੈਨੂੰ ਇੱਦਾਂ ਫਰੇਮ ਕੀਤਾ ਗਿਆ ਵਾ। ਇੱਕ ਤਾਂ ਇਸ ਗੱਲ ਦੀ ਮੈਂ ਨਿਖੇਧੀ ਕਰਦਾ ਵਾਂ। ਅਗਰ ਕੋਈ ਇੱਦਾਂ ਦੀ ਗੱਲ ਸੀ, ਪਹਿਲਾਂ ਮੈਨੂੰ ਸਰਵ ਕਰਦੇ ਨੋਟਿਸ, ਮੈਨੂੰ ਮੌਕਾ ਦਿੰਦੇ। ਜਿਹੜਾ ਇਹ ਸੋ ਕਾਲਡ ਅਟੈਚਮੈਂਟ ਆ, we will fight it out legitimately in the court of law. ਨਾ ਮੇਰੇ ਕੋਈ ਇਸ ਗੱਲ ਦਾ ਸ਼ਿਕਨ ਹੈ, ਨਾ ਮੈਂ ਕੋਈ ਡਰਦਾ ਵਾਂ, ਕਿਉਂਕਿ ਅੱਜ ਕੀ ਹੋ ਰਿਹਾ ਵਾ ਕਿ ਕਿਉਂਕਿ Punjab is heading for elections in 2027। ਜਿਵੇਂ ਜਿਵੇਂ ਇਲੈਕਸ਼ਨ ਨੇੜੇ ਆ ਰਹੀ ਆ, ਪੰਜਾਬ ਤੇ ਸਾਰਾ ਸ਼ਿਕੰਜਾ ਕੱਸਿਆ ਜਾਣਾ ਵਾ। ਮੈਂ ਤਾਂ ਹਲੇ ਸ਼ੁਰੂਆਤ ਹੀ। ਮੇਰੇ ਤੋਂ ਪਹਿਲਾਂ ਭੂਪੇਸ਼ ਬਘੇਲ ਜੀ, ਜਿਹੜੇ ਫਾਰਮਰ ਚੀਫ ਮਿਨਿਸਟਰ ਛੱਤੀਸਗੜ੍ਹ ਆ, ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ, ਉਹਨਾਂ ਦੇ ਘਰ ਰੇਡ ਕੀਤੇ ਗਏ, ਇਸ ਤਰ੍ਹਾਂ ਦੀ ਬਦਨਾਮੀ ਵਾਲੀ ਉਹਦੇ ਖਿਲਾਫ ਬਹੁਤ ਪ੍ਰਚਾਰ ਕੀਤਾ ਗਿਆ, ਕਿਉਂਕਿ ਉਹ ਜਨਰਲ ਸੈਕਟਰੀ ਇੰਚਾਰਜ ਆ ਪੰਜਾਬ ਦੇ। ਹੁਣ ਬੀਜੇਪੀ ਨੂੰ ਲੱਗਦਾ ਕਿ ਕਿਸੇ ਤਰੀਕੇ ਨਾਲ ਬਘੇਲ ਸਾਹਿਬ ਪੰਜਾਬ ਵਿੱਚ ਸਮਾਂ ਸਪੈਂਡ ਨਾ ਕਰ ਸਕਣ, ਅਸੀਂ ਉਹਨਾਂ ਨੂੰ ਉਲਝਾ ਲਈਏ, ਉਹ ਤਰੀਕਾਂ ਭੁਗਤਾਈਏ, ਕੁਐਸਚਨਿੰਗ ਲਈ ਬੁਲਾਈਏ। ਜਦੋਂ ਮੀਟਿੰਗ ਰੱਖਿਆ ਕਰਨਗੇ ਭੂਪੇਸ਼ ਬਘੇਲ ਜੀ, ਉਦੋਂ ਈਡੀ ਬੀਜੇਪੀ ਦੇ ਕਹਿਣ ਤੇ ਉਹਨਾਂ ਨੂੰ ਦਿੱਲੀ ਜਾਂ ਕਿਸੇ ਜਗ੍ਹਾ ਦੇ ਉੱਤੇ ਸਮਨਿੰਗ ਵਾਸਤੇ ਬੁਲਾ ਲਿਆ ਕਰੂ, ਕੁਐਸਚਨਿੰਗ ਵਾਸਤੇ ਬੁਲਾ ਲਿਆ ਕਰੂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਬਿਠਾਇਆ ਕਰਨਗੇ। ਔਰ ਦੂਜੀ ਗੱਲ ਕਿ ਮੈਂ ਕਹਿਣਾ ਚਾਹੁੰਦਾ ਕਿ ਮੈਂ ਦੋਨਾਂ ਹੀ ਐਸਟੈਬਲਿਸ਼ਮੈਂਟਸ ਦਾ ਸ਼ਿਕਾਰ ਹਾਂ। ਬੀਜੇਪੀ ਨੇ ਈਡੀ ਦੇ ਥਰੂ ਮੈਨੂੰ ਅਰੈਸਟ ਕਰਵਾਇਆ, 4-5 ਮਹੀਨੇ ਮੈਨੂੰ ਪਟਿਆਲੇ ਜੇਲ੍ਹ 'ਚ ਰੱਖਿਆ 2021 'ਚ, ਔਰ ਮੇਰੇ ਤੇ ਇੱਕ ਕੇਸ ਬਣਾਇਆ ਹੋਇਆ ਜਿਹੜਾ ਚੱਲ ਰਿਹਾ ਵਾ। ਦੂਸਰਾ, ਭਗਵੰਤ ਮਾਨ ਤੇ ਕੇਜਰੀਵਾਲ ਜਿਹੜੇ ਰੋਜ਼ ਬੀਜੇਪੀ ਨੂੰ ਗਾਲਾਂ ਕੱਢਦੇ ਨੇ, ਇਹਨਾਂ ਨੇ ਮੇਰੇ ਤੇ ਪੰਜ ਮੁਕੱਦਮੇ ਦਰਜ ਕੀਤੇ ਹੋਏ ਨੇ ਪਿਛਲੇ 3 ਸਾਲਾਂ ਦੇ ਵਿੱਚ, 5 criminal cases including the NDPS case, ਜਿਸ ਨੂੰ ਈਡੀ ਨੇ ਆਧਾਰ ਬਣਾਇਆ, ਜਿਹਨੂੰ ਕਹਿੰਦੇ ਸ਼ਡਿਊਲਡ ਆਫੈਂਸ ਬਣਾਇਆ ਹੋਇਆ। 9 ਸਾਲ ਪੁਰਾਣਾ ਮੁਕੱਦਮਾ ਭਗਵੰਤ ਮਾਨ ਨੇ ਚੱਕਿਆ ਔਰ ਉਹਦੇ 'ਚ ਮੈਨੂੰ ਇੰਪਲੀਕੇਟ ਕਰਕੇ ਫਾਲਸਲੀ। ਜਿਹੜਾ ਬੰਦਾ ਮੇਰੇ ਖਿਲਾਫ ਗਵਾਹ ਬਣਾਇਆ, ਉਹ ਹਾਰਡਨਡ ਕ੍ਰਿਮੀਨਲ ਆ, ਉਹਦੇ ਖਿਲਾਫ 2 ਦਰਜਨ ਐਨਡੀਪੀਐਸ ਤੇ ਐਕਸਾਈਜ਼ ਦੇ ਕੇਸਿਸ ਚੱਲ ਰਹੇ ਨੇ, ਉਹ ਜੇਲ੍ਹ ਵਿੱਚ ਸਜ਼ਾ ਭੁਗਤ ਰਿਹਾ ਵਾ। ਮਤਲਬ ਇੱਕ ਪਾਸੇ ਫਾਰਮਰ ਲੀਡਰ ਆਫ ਆਪੋਜੀਸ਼ਨ, ਲੋਕਾਂ ਦਾ ਇਲੈਕਟਡ ਰਿਪਰੈਜ਼ੈਂਟੇਟਿਵ, ਇੱਕ ਪਾਸੇ ਇੱਕ ਨਸ਼ੇ ਦਾ, ਕੀ ਕਹਿੰਦੇ ਹੁੰਦੇ, ਇੱਕ ਹਾਰਡਨਡ ਤਸਕਰ, ਹੰਡਿਆ ਗੰਢਿਆ ਹੋਇਆ ਇੱਕ ਤਸਕਰ, ਉਹਨੂੰ ਮੇਰੇ ਖਿਲਾਫ ਗਵਾਹ ਬਣਾ ਕੇ ਮੈਨੂੰ ਅੰਦਰ ਫੜ ਕੇ 4-5 ਮਹੀਨੇ ਇਹਨਾਂ ਨੇ ਵੀ ਰੱਖਿਆ। ਔਰ ਜਿਹੜੀ ਈਡੀ ਦੀ ਚਾਰਜ ਸ਼ੀਟ ਆ, ਤੁਸੀਂ ਕਦੀ ਪੜ੍ਹਨ ਦਾ ਟਾਈਮ ਕੱਢ ਕੇ ਆਉਣਾ, ਜੋ ਈਡੀ ਦੀ ਚਾਰਜ ਸ਼ੀਟ ਆ ਉਹਨੂੰ ਕਾਪੀ ਪੇਸਟ ਕਰਕੇ ਮੇਰੇ ਖਿਲਾਫ ਜਿਹੜਾ ਚਲਾਨ ਪੇਸ਼ ਕੀਤਾ ਗਿਆ ਫਾਜ਼ਿਲਕਾ ਦੀ ਅਦਾਲਤ ਵਿੱਚ, ਉਹ ਈਡੀ ਦਾ ਸਹਾਰਾ ਲੈ ਕੇ ਮੈਨੂੰ ਅਰੈਸਟ ਤੇ ਮੈਨੂੰ ਹਰਾਸ ਕੀਤਾ ਜਾ ਰਿਹਾ। ਉੱਦਾਂ ਕਹਿੰਦੇ ਈਡੀ ਤੇ ਸੀਬੀਆਈ ਬਹੁਤ ਮਾੜੀ ਹੈ। ਔਰ ਦੂਜਾ ਇਹ ਫੈਕਚੁਅਲ ਪੋਜੀਸ਼ਨ is ਕਿ ਜਿਹੜਾ ਈਡੀ ਦਾ ਸ਼ਡਿਊਲਡ ਆਫੈਂਸ ਹੈ ਐਨਡੀਪੀਐਸ ਕੇਸ ਜਿਹੜਾ ਭਗਵੰਤ ਮਾਨ ਨੇ ਕੀਤਾ, that stand stayed by the Supreme Court of India। ਉਹਦੀ ਟ੍ਰਾਇਲ ਨਹੀਂ ਚੱਲ ਰਹੀ, ਉਹ ਉੱਥੇ ਸਟੇ ਕੀਤਾ ਹੋਇਆ ਵਾ ਔਰ ਸੁਪਰੀਮ ਕੋਰਟ ਵਿੱਚ ਮੇਰੀ ਕੁਐਸ਼ਿੰਗ ਪਟੀਸ਼ਨ ਪੈਂਡਿੰਗ ਆ। ਇਸ ਤੋਂ ਪਹਿਲਾਂ ਈਡੀ ਮੇਰੀ ਬੇਲ ਡਿਸਮਿਸ ਕਰਾਉਣ ਗਈ ਸੀ, ਉਹ ਉਹਨਾਂ ਨੇ ਖਾਰਜ ਕਰਤੀ ਸੁਪਰੀਮ ਕੋਰਟ ਨੇ। ਫਿਰ ਭਗਵੰਤ ਮਾਨ ਮੇਰੀ ਬੇਲ ਕੈਂਸਲ ਕਰਾਉਣ ਗਿਆ। 50-50 ਲੱਖ ਰੁਪਇਆ ਇੱਕ ਇੱਕ ਦਿਨ ਦਾ ਇੱਕ ਇੱਕ ਵਕੀਲ ਨੂੰ ਦਿੰਦੇ ਨੇ। ਮੇਰਾ ਖਿਆਲ ਹੈ ਜ਼ਿਆਦਾ ਨਹੀਂ ਤਾਂ 15-20 ਕਰੋੜ ਰੁਪਇਆ ਮੇਰੇ ਤੇ ਖਰਚ ਚੁੱਕਾ ਭਗਵੰਤ ਮਾਨ, ਸਿਰਫ ਮੈਨੂੰ ਇੰਪਲੀਕੇਟ ਕਰਨ ਵਾਸਤੇ। ਇਹਨਾਂ ਨੇ ਜਿਹੜੀ ਮੇਰੀ ਬੇਲ ਡਿਸਮਿਸ ਕਰਾਉਣਗੇ, ਉਹ ਵੀ ਸੁਪਰੀਮ ਕੋਰਟ ਨੇ ਰਿਜੈਕਟ ਕੀਤੀ। ਮੈਨੂੰ ਉਸ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਪੂਰਨ ਭਰੋਸਾ ਵਾ, ਮੈਨੂੰ ਇਸ ਦੇਸ਼ ਦੀ ਨਿਆਂਪਾਲਿਕਾ ਦੇ ਉੱਤੇ ਪੂਰਨ ਯਕੀਨ ਹੈ, ਕਿਉਂਕਿ ਮੈਂ ਬਿਲਕੁਲ ਬੇਗੁਨਾਹ ਵਾਂ ਔਰ ਮੈਨੂੰ ਐ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਸਾਰੇ ਜਿਹੜੇ ਫਰਜ਼ੀ ਝੂਠੇ ਕੇਸਿਸ ਨੇ, ਇਹ ਜਿਹੜੇ ਕੁਐਸ਼ ਕੀਤੇ ਜਾਣ। ਅਫਸੋਸ ਇਸ ਗੱਲ ਦਾ ਕਿ ਅੱਜ ਸਾਡੇ ਦੇਸ਼ ਵਿੱਚ ਜਿਹੜਾ ਰਾਜਨੀਤਿਕ ਮਾਹੌਲ ਆ, ਉਹ ਬੇਸਿਕਲੀ ਹੈ ਕਿ ਸੱਚ ਬੋਲਣ ਦੀ ਕੀਮਤ ਅਦਾ ਕਰਨੀ ਪੈਂਦੀ ਆ, ਜਾਂ ਤੁਸੀਂ ਜੇ ਆਪਣੀ ਆ ਸਿਰ ਉੱਚਾ ਰੱਖਣਾ ਨਾ, ਧੌਣ ਇਦਾਂ ਰੱਖਣੀ ਹੈ, ਅੱਖ 'ਚ ਅੱਖ ਪਾ ਕੇ ਗੱਲ ਕਰਨੀ ਆਪਣੇ ਵਿਰੋਧੀਆਂ ਨਾਲ, ਐਸਟੈਬਲਿਸ਼ਮੈਂਟ ਨਾਲ, ਤੇ ਫਿਰ ਉਹਦੀ ਕੀਮਤ ਅਦਾ ਕਰਨੀ ਪੈਂਦੀ। ਬਸ ਉਹੀ ਪ੍ਰਾਈਸ ਮੈਂ ਅਦਾ ਕਰ ਰਿਹਾ ਵਾਂ। ਔਰ ਮੈਂ ਇਸ ਕਰਕੇ ਨਹੀਂ ਕਿ ਮੈਂ ਕੋਈ ਬਹੁਤ ਸੁਪਰ ਹਿਊਮਨ ਹੈ, ਪਰ ਮੈਂ ਕਹਿਣਾ ਚਾਹੁੰਦਾ ਕਿ ਇਦਾਂ ਦੀਆਂ ਚਾਲਾਂ ਤੋਂ ਅਸੀਂ ਡਰਨ ਵਾਲੇ ਨਹੀਂ ਗੇ। ਮਤਲਬ ਪੰਜਾਬ ਦੇ ਲੋਕ ਬਹਾਦਰ, ਪੰਜਾਬ ਦਾ ਕੋਈ ਵੀ ਵਿਅਕਤੀ ਇਦਾਂ ਦੀਆਂ ਗੱਲਾਂ ਤੋਂ ਡਰਨ ਵਾਲਾ ਨਹੀਂਗਾ। ਔਰ ਮੇਰਾ ਪਿਛੋਕੜ ਦੇਖ ਲੈਣ, ਸਾਡੀ ਇੱਕ ਇੱਕ ਵਾਰੀ ਰਿਸਰਚ ਕਰ ਲੈਣ। ਮੈਂ ਆਪਣਾ ਕੰਮ ਪੰਜਾਬ ਦੇ ਹਿੱਤ ਵਿੱਚ, ਕਿਸਾਨਾਂ ਦੇ ਹਿੱਤ ਵਿੱਚ ਔਰ ਕਰਪਸ਼ਨ ਦੇ ਖਿਲਾਫ, ਗੈਰ ਕਾਨੂੰਨੀ ਮਾਈਨਿੰਗ ਜੋ ਪੰਜਾਬ ਸਿਰ ਚੜ੍ਹ ਕੇ ਬੋਲ ਰਹੀ ਉਹਦੇ ਖਿਲਾਫ, ਜਿਹੜਾ ਬੁਲਡੋਜ਼ਰ ਪੋਲਿਟਿਕਸ ਯੂਪੀ ਦੀ ਯੋਗੀ ਸਰਕਾਰ ਦੀ ਰੈਪਲੀਕੇਟ ਕੀਤੀ ਆਮ ਆਦਮੀ ਪਾਰਟੀ ਸਰਕਾਰ ਨੇ, ਉਹਦੇ ਖਿਲਾਫ, ਜੋ ਬੇਅਦਬੀਆਂ ਦਾ ਹੁਣ ਤੱਕ ਇਨਸਾਫ ਨਹੀਂ ਮਿਲਿਆ, ਉਸ ਇਨਸਾਫ ਦੀ ਲੜਾਈ ਵਿੱਚ ਲਗਾਤਾਰ ਜਿਵੇਂ ਪਹਿਲਾਂ ਕੰਮ ਕਰਦਾ ਸੀਗਾ, ਉਦਾਂ ਹੀ ਕੰਮ ਕਰਦੇ ਰਹਿਣਾ ਵਾ। ਇਸ ਲਈ ਮੈਂ ਪੰਜਾਬ ਦੇ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦਾ ਕਿ ਬਿਲਕੁਲ ਚਿੰਤਾ ਨਹੀਂ ਕਰਨੀ, ਮੈਂ ਇੱਥੇ ਤੁਹਾਡੇ ਨਾਲ ਆ, ਮੈਨੂੰ ਪਤਾ ਤੁਸੀਂ ਮੇਰੇ ਨਾਲ ਹੋ ਔਰ ਮੈਂ ਇਸੇ ਤਰੀਕੇ ਨਾਲ ਆਪਣੇ ਸੂਬੇ, ਆਪਣੇ ਲੋਕਾਂ ਲਈ, ਆਪਣੀ ਕੌਮ ਵਾਸਤੇ ਹਮੇਸ਼ਾ ਲੜਦਾ ਰਹੂੰਗਾ। ਇੱਕ ਵਾਰ ਫਿਰ ਸਾਰੇ ਮੀਡੀਆ ਦਾ ਮੈਂ ਇੱਥੇ ਆਉਣ ਤੇ ਧੰਨਵਾਦ ਕਰਦਾ।
ਸਾਹਿਬ, ਆਹ ਜਿਹੜਾ ਬਾਰ-ਬਾਰ 3.82 ਕਰੋੜ ਦਾ ਜ਼ਿਕਰ ਕਰ ਰਹੇ ਨੇ, ਇਹ ਕੀ ਹੈ ਅਸਲ ਮਾਇਨੇ ਵਿੱਚ?
ਦੇਖੋ, ਇਦਾਂ ਨਾ, ਈਡੀ ਨੇ ਇੱਕ ਇਨਵੈਸਟੀਗੇਸ਼ਨ ਕੀਤੀ, ਪੀਰੀਅਡ ਲਿਆ ਉਹਨਾਂ ਨੇ 2014 ਤੋਂ ਲੈ ਕੇ 2021 ਤੱਕ, 7 ਸਾਲਾਂ ਵਿੱਚ ਜਿਹੜਾ ਇਹ ਕਹਿੰਦੇ ਕਿ ਡਿਫਰੈਂਸ ਆਫ ਤੁਹਾਡੀ ਇਨਕਮ ਆ, ਮਤਲਬ ਕਿ ਜਿਹੜੀ ਮੈਨੂੰ ਆਮਦਨ ਸੀਗੀ ਤੇ ਜਿਹੜੀ ਮੇਰਾ ਖਰਚ ਹੋਇਆ, ਉਹ ਇਹਨਾਂ ਨੇ ਇੱਕ ਸਾਰਾ ਡਰੱਗ ਮਨੀ ਕਹਿਤਾ। ਕਿਤੇ ਵੀ ਜਿਹੜਾ ਬੰਦਾ ਮੇਰੇ ਨਾਲ ਜਿਹਦੇ ਕਰਕੇ ਮੈਨੂੰ ਇੰਪਲੀਕੇਟ ਕੀਤਾ ਗੁਰਦੇਵ ਸਿੰਘ, ਇੱਕ ਵੀ ਕੋਈ ਟ੍ਰਾਂਜੈਕਸ਼ਨ ਮੇਰੀ ਤੇ ਗੁਰਦੇਵ ਸਿੰਘ ਦੀ ਨਹੀਂ, ਇੱਕ ਵੀ, one single penny, one single rupee, no transaction, because PMLA law ਐਡਾ ਹੈਗਾ, it is so much in the favour of establishment ਕਿ ਉਹਨਾਂ ਨੇ ਇਨਵੈਸਟੀਗੇਸ਼ਨ ਕਰਕੇ ਕਹਿਤਾ ਜੀ 3 ਲੱਖ 82 ਕਰੋੜ, 3 ਕਰੋੜ 82 ਲੱਖ ਰੁਪਇਆ ਡਰੱਗ ਮਨੀ ਆ ਸਾਰਾ। ਇਹ ਕਿਤੇ ਐਸਟੈਬਲਿਸ਼ ਨਹੀਂ ਹੋਇਆ।
ਸੋ ਇਸ ਕਰਕੇ ਇਹ ਉਸ ਦੀ ਤਹਿਕਤ ਆ। ਆ ਮੇਰੀ ਕੋਠੀ ਦੀ ਪ੍ਰਾਪਰਟੀ ਦੀ attachment, they could have done it in 2021 also. Why ਹੁਣ? Why now at this juncture? Because Punjab is heading for elections. 2027 ਦੀ ਤਿਆਰੀਆਂ ਸ਼ੁਰੂ ਆ, ਡੇਢ ਕੁ ਸਾਲ ਰਹਿ ਗਿਆ। ਇਹਨਾਂ ਨੂੰ ਪਤਾ ਕਿ ਹੁਣ ਕਿਸੇ ਤਰੀਕੇ ਨਾਲ ਸਾਰੀ ਸਿਆਸੀ ਜਮਾਤ ਨੂੰ ਖਹਿਰੇ ਦੇ ਥਰੂ ਅਸੀਂ ਮੈਸੇਜ ਭੇਜੀਏ ਕਿ ਖਬਰਦਾਰ ਜੇ ਬੀਜੇਪੀ ਦੇ ਖਿਲਾਫ ਕੋਈ ਬੋਲਿਆ। ਔਰ ਉਹਦਾ ਭਾਈਵਾਲ ਭਗਵੰਤ ਮਾਨ, ਉਹਨਾਂ ਦਾ ਸਹਾਰਾ ਲੈ ਕੇ ਕੇਜਰੀਵਾਲ ਨੇ ਜੋ ਕੁਝ ਮੇਰੇ ਨਾਲ ਹੋਇਆ ਵਾ, they are part and parcel, they are both together. ਉਹ ਉਹਨਾਂ ਨੇ ਹੁਣ ਕਿਸਾਨਾਂ ਦੇ ਅੰਦੋਲਨ ਵਿੱਚ ਦਿਖਾਤਾ, ਜਿਵੇਂ ਕਿਸਾਨਾਂ ਦੇ ਨਾਲ ਸਿੱਧਾ ਹੀ ਭਗਵੰਤ ਮਾਨ ਕਲੈਸ਼ ਵਿੱਚ ਆ ਗਿਆ। ਇਹੀ ਬੀਜੇਪੀ ਦੀ ਸਰਕਾਰ ਦੀ ਪਾਲਿਸੀ ਹੈ ਤੇ ਉਹੀ ਭਗਵੰਤ ਮਾਨ ਦੀ ਸਰਕਾਰ ਦੀ ਪਾਲਿਸੀ।
ਹੁਣ ਤੁਸੀਂ ਕੋਰਟ ਜਾਣ ਦਾ ਰੁਖ ਕਰ ਰਹੇ ਹੋ?
ਅੱਛਾ,
Of course, court is our resort. I think ਕਿ 50 60 ਪਟੀਸ਼ਨਸ ਅਟੈਚਮੈਂਟ ਦੀਆਂ ਹਾਈ ਕੋਰਟ ਵਿੱਚ ਪੈਂਡਿੰਗ ਹੈ, ਜਿੱਥੇ ਸਟੇ ਕੀਤਾ ਹੋਇਆ ਸਾਰਾ। ਮੈਨੂੰ ਪੂਰਨ ਆਸ ਹੈ ਕਿ ਸਾਡੀ ਇਹ erroneous, illegal, unconstitutional, ill or illegitimate order will be stayed by the Honorable High Court shortly.
Khaira Sahib, ਤੁਹਾਡੇ ਨਾਲ ਇੰਨਾ ਕੁਝ ਹੋ ਰਿਹਾ, ਤੁਹਾਡੀ ਪਾਰਟੀ ਉਸ ਲੈਵਲ ਤੇ ਖੜੀ ਹੁੰਦੀ ਦਿਖਾਈ।
ਨਹੀਂ, ਮੇਰੀ ਪਾਰਟੀ ਦਾ ਮੈਂ ਸਾਰਿਆਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜੀ। ਰਾਜਾ ਵੜਿੰਗ, President, Punjab Pradesh Congress, has spoken to me personally, has tweeted in my, come out in the social media in my favor. Leader of Opposition Sardar Pratap Singh Bajwa has also similarly spoken to me, supported me. Sardar Sukhjinder Singh Randhawa, Member Parliament, has supported me. Dr. Dharamveer Gandhi, Member Parliament, has supported me. Pargat Singh ji, ਜਿਹੜੇ ਸਾਡੇ ਐਮਐਲਏ ਨੇ, has supported me, and down the line ਬਹੁਤ ਸਾਰੇ ਮੈਨੂੰ ਪਾਰਟੀ ਹਾਈ ਕਮਾਂਡ ਦੇ ਉੱਪਰੋਂ ਬਹੁਤ ਸਾਰੇ ਮੈਸੇਜੇਸ ਆ। Today evening I'll be meeting the General Secretary in charge, Bhupesh Baghel also. ਉਹਨਾਂ ਨੂੰ ਵੀ ਕੰਸਰਨ ਨੇ ਅਬਾਊਟ this whole operation.
Sukhpal ਜੀ, ਜਿਸ ਤਰੀਕੇ ਨਾਲ ਤੁਸੀਂ 2027 ਦਾ ਜ਼ਿਕਰ ਕੀਤਾ, ਕੀ ਇਹ ਬੀਜੇਪੀ ਦਾ ਮੂਵ ਹੈ ਕਿ 27 ਦੀ ਇਲੈਕਸ਼ਨ ਤੋਂ ਪਹਿਲਾਂ ਕਾਂਗਰਸੀ ਚਿਹਰਿਆਂ ਨੂੰ ਬੀਜੇਪੀ ਦੇ ਵਿੱਚ ਬਾਏ ਹੁੱਕ ਔਰ ਕਰੁੱਕ ਲਿਆਂਦਾ ਜਾਵੇ?
ਦੇਖੋ, ਮੈਨੂੰ ਤਾਂ ਇਹੀ ਨਜ਼ਰ ਆ ਰਿਹਾ ਨਾ, ਸਾਡੇ ਜਨਰਲ ਸੈਕਟਰੀ ਇੰਚਾਰਜ ਦੀ ਟਾਈਮਿੰਗ ਦੇਖ ਲਓ, ਖਹਿਰੇ ਦੀ attachment which was not due at all. ਅਗਰ ਅਟੈਚਮੈਂਟ ਮੇਰੀ ਕਰਨੀ ਸੀ ਤਾਂ ਜਦੋਂ 2021 ਵਿੱਚ ਚਲਾਨ ਪੇਸ਼ ਕੀਤਾ, ਉਦੋਂ ਕਰਨੀ ਚਾਹੀਦੀ ਸੀ ਨਾ। ਇਹਦੀ ਟਾਈਮਿੰਗ ਦੇਖੋ ਤੁਸੀਂ, it is exactly aimed with trying to intimidate opponents for in during the 2027 elections of Punjab.
Can you brief in
ऐसा है कि अब साबित हो चुका है।